ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਮੰਤਰਾਂ ਵਿੱਚੋਂ ਨਾ ਸ਼੍ਰੋਮਣੀ ਮੰਤਰ ਹੈ ਮੂਲ ਮੰਤਰ, ਜੋ ਅਸੀਂ ਜਪਜੀ ਸਾਹਿਬ ਜੀ ਦੇ ਅੰਦਰ ਪੜ੍ਹਦੇ ਹਾਂ ਮੂਲ ਮੰਤਰ। ਤੇ ਮੂਲ ਮੰਤਰ ਦੇ ਅੱਗੇ ਕੋਈ ਵੀ ਦੁਨਿਆਵੀ ਮੰਤਰ ਤੰਤਰ ਨਹੀਂ ਟਿਕਦਾ। ਮੂਲ ਮੰਤਰ ਦਾ ਬੜਾ ਵੱਡਾ ਮਹਾਤਮ ਹੈ। ਵੱਡੇ ਤੋਂ ਵੱਡਾ ਕਸ਼ਟ ਵੀ ਮੂਲ ਮੰਤਰ ਕਰਨ ਦੇ ਨਾਲ ਨਿਵਰਤ ਹੋ ਜਾਂਦਾ ਹੈ। ਵੱਡੇ ਤੋਂ ਵੱਡਾ ਕਸ਼ਟ ਜੇ ਕੋਈ ਭਾਵਨਾ ਦੇ ਨਾਲ ਚਾਲੀ ਦਿਨ ਇਸ ਮੰਤਰ ਦਾ ਜਾਪ ਕਰੇ, ਮੂਲ ਮੰਤਰ ਦਾ। ਮੂਲ ਮੰਤਰ ਦੇ ਅਰਥ ਆਪ ਨਾਲ ਸਾਂਝੇ ਕਰਨੇ ਨੇ। ਅਸੀਂ ਪੜ੍ਹਦੇ ਹਾਂ ਨਾ ਇੱਕ ਓੰਕਾਰ। ਸਭ ਤੋਂ ਪਹਿਲਾਂ ਗੁਰੂ ਬਾਬੇ ਨੇ ਇੱਕ ਓੰਕਾਰ ਉਚਾਰਿਆ, ਇੱਕ ਲਾਇਆ ਹੈ ਗਿਣਤੀ ਦਾ, ਭਾਵ ਕਿ ਉਹਦੇ ਵਰਗਾ ਹੋਰ ਕੋਈ ਨਹੀਂ। ਇੱਕ ਦੀ ਗੱਲ ਕੀਤੀ ਹੈ ਗੁਰਬਾਣੀ 'ਚ, ਸਾਰੀ ਗੁਰਬਾਣੀ 'ਚ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ। ਇੱਕ ਅਦੁੱਤੀ ਹੈ, ਸਤ ਚੇਤਨ ਆਨੰਦ ਸਰੂਪ। ਸੋ ਇੱਕ ਓੰਕਾਰ ਪ੍ਰਮਾਤਮਾ ਹੈ। ਇੱਕ ਓੰਕਾਰ ਸਤਿਨਾਮ, ਕਹਿਣ ਲੱਗੇ ਉਹਦਾ ਨਾਮ ਸੱਚਾ ਹੈ, ਸਤਿਨਾਮ ਉਹ ਸੱਚਾ ਹੈ, ਕਰਤਾ। ਇੱਕ ਓੰਕਾਰ ਸਤਿਨਾਮ ਕਰਤਾ, ਸੰਸਾਰ ਨੂੰ ਕਰਨ ਵਾਲਾ, ਸੰਸਾਰ ਨੂੰ ਸਿਰਜਣ ਵਾਲਾ। ਉਹਨੇ ਸਿਰਜਿਆ ਸੰਸਾਰ ਨੂੰ। ਪੁਰਖ ਉਹ ਪਰਿਪੂਰਨ ਹੈ। ਏਕਾ ਪੁਰਖ ਸਬਾਈ ਨਾਰ, ਉਹੋ ਹੀ ਪੁਰਖ ਹੈ, ਬਾਕੀ ਸਾਰੀਆਂ ਨਾਰਾਂ ਨੇ। ਸੰਸਾਰ ਨੂੰ ਕਰਨ ਵਾਲਾ ਪੁਰਖ ਪਰਿਪੂਰਨ ਹੈ। ਕਰਤਾ ਪੁਰਖ ਨਿਰਭਉ, ਕਹਿੰਦੇ ਨਿਰਭਉ ਉਹ ਭੈ ਤੋਂ ਰਹਿਤ, ਉਹਨੂੰ ਕਿਸੇ ਦਾ ਭੈ ਨਹੀਂ, ਡਰ ਨਹੀਂ ਆ, ਉਹ ਕਿਸੇ ਦਾ ਡਰ ਨਹੀਂ ਮੰਨਦਾ। ਨਿਰਵੈਰ, ਉਹ ਕਿਸੇ ਨਾਲ ਵੈਰ ਨਹੀਂ ਕਰਦਾ। ਸਤਿਗੁਰ ਸਭਨਾਂ ਦਾ ਭਲਾ ਮਨਾਇਂਦਾ, ਉਹ ਸਾਰਿਆਂ ਦਾ ਭਲਾ ਕਰਦਾ ਹੈ। ਨਿਰਵੈਰ ਵੈਰ ਤੋਂ ਰਹਿਤ ਹੈ। ਨਿਰਭਉ ਨਿਰਵੈਰ ਅਕਾਲ, ਅਕਾਲ ਭਾਵ ਕਿ ਕਾਲ ਤੋਂ ਰਹਿਤ ਹੈ, ਮੌਤ ਤੋਂ ਰਹਿਤ ਹੈ, ਕਲਪਨਾ ਤੋਂ ਰਹਿਤ ਹੈ। ਉਹ ਮੌਤ ਨਹੀਂ ਉੱਤੇ ਹਾਵੀ ਹੋ ਸਕਦੀ, ਕਿਉਂਕਿ ਮੌਤ ਉਹਦੇ ਵੱਸ ਹੈ। ਕਾਲ ਕਲਮ ਹੁਕਮ ਹਾਥ ਕਹੋ ਕੌਣ ਮੇਟ ਸਕੇ। ਮੌਤ ਵੀ ਉਹਦੇ ਹੁਕਮ ਵਿੱਚ ਆਉਂਦੀ ਹੈ ਤੇ ਉਹ ਮੌਤ ਤੋਂ ਰਹਿਤ ਹੈ। ਐਸਾ ਪਰਮਾਤਮਾ ਅਕਾਲ ਮੂਰਤ, ਮੂਰਤ ਸੁਭਾਇਮਾਨ ਉਹਦਾ ਸਰੂਪ। ਮਹਾਰਾਜ ਕਹਿੰਦੇ ਉਹਦਾ ਜਿਹੜਾ ਸਰੂਪ ਹੈ ਸੁਭਾਇਮਾਨ ਹੈ। ਅਕਾਲ ਮੂਰਤ ਆਜੂਨੀ, ਜੂਨਾਂ ਤੋਂ ਰਹਿਤ। ਆਜੂਨੀ ਭਾਵ ਕਿ ਜੂਨਾਂ ਤੋਂ ਰਹਿਤ, ਕਿਸੇ ਜੂਨ ਵਿੱਚ ਨਹੀਂ ਆਉਂਦਾ ਉਹ, ਉਹ ਜੂਨਾਂ ਚੋਂ ਰਹਿਤ ਹੈ ਤੇ ਜੂਨਾਂ ਵਿੱਚੋਂ ਮੁਕਤ ਕਰਨ ਵਾਲਾ ਰੱਬ। ਆਜੂਨੀ ਸੈਭੰ, ਕਹਿੰਦੇ ਸੁੱਤੇ ਪ੍ਰਕਾਸ਼ ਹੀ ਆਪਣੇ ਆਪ ਹੀ ਹੈ, ਉਹ ਕਿਸੇ ਦਾ ਜੰਮਿਆ ਨਹੀਂ ਹੋਇਆ, ਕਿਉਂਕਿ ਸੰਸਾਰ ਦੀ ਉਤਪਤੀ ਮਾਤਾ ਪਿਤਾ ਦੇ ਸੰਜੋਗ ਸੰਜੋਗ ਨਾਲ ਹੋਈ ਆ।
ਤੇ ਪਰ ਪਰਮਾਤਮਾ ਆਪਣੇ ਆਪ ਤੋਂ ਹੀ ਆ, ਉਹਦਾ ਕੋਈ ਮਾਤਾ ਪਿਤਾ ਨਹੀਂ ਆ, ਮਾਤਾ ਪਿਤਾ ਤੋਂ ਰਹਿਤ ਆ ਉਹ, ਸੈਭੰ ਆਪਣੇ ਆਪ ਤੋਂ ਆ, ਸੁੱਤੇ ਪ੍ਰਕਾਸ਼ ਹੀ ਆ। ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਕਹਿੰਦੇ ਐਸਾ ਜਿਹੜਾ ਪਰਮਾਤਮਾ ਨਾ, ਉਹ ਗੁਰੂ ਦੀ ਪ੍ਰਸਾਦ ਕਿਰਪਾ ਨਾਲ ਪ੍ਰਾਪਤ ਹੁੰਦਾ ਜੀ। ਇੱਕ ਪ੍ਰਸਾਦ ਹੁੰਦਾ ਜਿਹਨੂੰ ਅਸੀਂ ਦੇਗ ਕਹਿੰਦੇ ਆ, ਗੁਰਦੁਆਰਾ ਸਾਹਿਬ ਦੇ ਵਿੱਚੋਂ ਮਿਲਦੀ ਆ। ਇਹ ਉਹ ਪ੍ਰਸਾਦ ਹੈ ਕਿਰਪਾ, ਪਰਮਾਤਮਾ ਦੀ ਕਿਰਪਾ ਨਾਲ ਹੀ ਉਹ ਪ੍ਰਾਪਤ ਹੁੰਦਾ ਹੈ। ਜਪ, ਜਪ ਨਾਮ ਹੈ ਬਾਣੀ ਦਾ, ਤੇ ਜਪ ਕਹਿੰਦੇ ਜਿਹੜਾ ਨੂੰ ਜਪ ਲੈਂਦਾ ਨਾ, ਐਸੇ ਪਰਮਾਤਮਾ ਦੀ ਉਹਨੂੰ ਪ੍ਰਾਪਤੀ ਹੋ ਜਾਂਦੀ ਹੈ। ਜਪ। ਆਦ ਸੱਚ, ਆਦ ਕਹਿੰਦੇ ਮੁੱਢ, ਉਹਦਾ ਮੁੱਢ ਕੋਈ ਨਹੀਂ ਆ। ਉਹ ਆਦ ਵੇਲੇ ਵੀ ਸੱਚ ਸੀ, ਜਦੋਂ ਨਾ ਦਿਨ ਰੈਣ ਨਾ ਚੰਦ ਨਾ ਸੂਰਜ ਸੁਨ ਸਮਾਧ ਲਗਾਇਂਦਾ, ਨਾ ਦਿਨ ਸੀ ਨਾ ਰਾਤ ਸੀ ਨਾ ਚੰਦ ਸੀ ਨਾ ਸੂਰਜ ਸੀ, ਉਦੋਂ ਵੀ ਉਹ ਸੱਚ ਸੀ। ਜਦੋਂ ਕੁਝ ਨਹੀਂ ਸੀ ਮਹਾਰਾਜ ਕਹਿੰਦੇ ਉਦੋਂ ਵੀ ਸੱਚ ਸੀ। ਆਦ ਸੱਚ, ਆਦ ਵੇਲੇ ਵੀ ਸੱਚ ਸੀ। ਜੁਗਾਦ, ਜਦੋਂ ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ ਇਹ ਯੁੱਗ ਆਏ, ਉਦੋਂ ਵੀ ਸੱਚ। ਸਤਯੁਗ ਵਿੱਚ ਵੀ ਸੱਚ, ਤ੍ਰੇਤੇ ਵਿੱਚ ਵੀ ਸੱਚ, ਦੁਆਪਰ ਵਿੱਚ ਵੀ ਸੱਚ, ਤੇ ਹੁਣ ਕਲਯੁਗ ਦੇ ਵਿੱਚ ਸੱਚ ਹੈ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ। ਮਹਾਰਾਜ ਕਹਿੰਦੇ ਹੁਣ ਵੀ ਸੱਚ ਹੈ ਉਹ ਪ੍ਰਮਾਤਮਾ ਵਾਹਿਗੁਰੂ, ਹੁਣ ਵੀ ਸੱਚ ਹੈ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੱਚੇ ਪਾਤਸ਼ਾਹ ਕਹਿੰਦੇ ਅੱਗੇ ਨੂੰ ਵੀ ਉਹ ਸੱਚ ਹੋਵੇਗਾ। ਜਦੋਂ ਤੂੰ ਨਹੀਂ ਹੋਣਾ ਨਾ, ਉਦੋਂ ਵੀ ਉਹਨੇ ਸੱਚ ਰਹਿਣਾ ਹੈ। ਜਦੋਂ ਤੂੰ ਨਹੀਂ ਹੋਣਾ ਉਦੋਂ ਵੀ ਉਹਨੇ ਸੱਚ ਰਹਿਣਾ ਹੈ। ਉਹ ਹਰ ਸਮੇਂ ਹਰ ਵੇਲੇ ਮਹਾਰਾਜ ਕਹਿੰਦੇ ਭੂਤ, ਭਵਿੱਖ ਤੇ ਵਰਤਮਾਨ, ਇਹ ਤਿੰਨ ਸਮੇਂ ਨੇ। ਭੂਤ ਵਿੱਚ ਵੀ ਸੱਚ ਸੀ, ਵਰਤਮਾਨ ਵਿੱਚ ਵੀ ਸੱਚ ਹੈ ਤੇ ਭਵਿੱਖਤ ਵਿੱਚ ਵੀ ਸੱਚ ਹੋਵੇਗਾ। ਸਤਿਗੁਰੂ ਕਹਿੰਦੇ ਐਸੇ ਪਰਮਾਤਮਾ ਨਾਲ ਸਾਨੂੰ ਜੁੜਨਾ ਚਾਹੀਦਾ ਹੈ। ਇਹ ਹੈ ਮੂਲ ਮੰਤਰ ਦੇ ਅਰਥ। ਗੁਰੂ ਪਿਆਰਿਓ, ਮੂਲ ਮੰਤਰ ਇੱਕ ਮਹਾ ਮੰਤਰ ਹੈ ਜੋ ਗੁਰਪ੍ਰਸਾਦ ਤੱਕ, ਕਈਆਂ ਨੇ ਮੂਲ ਮੰਤਰ ਵੀ ਗੁਰਪ੍ਰਸਾਦ ਤੱਕ ਮੰਨਿਆ ਹੈ। ਚਲੋ ਆਪੋ ਆਪਣੇ ਵਿਚਾਰ ਨੇ। ਸ੍ਰੀ ਹਰਿਮੰਦਰ ਸਾਹਿਬ ਜੀ ਦੇ ਸਾਹਮਣੇ ਸਨਮੁਖ ਸੋਨੇ ਦੇ ਪੱਤਰੇ ਦੇ ਉੱਪਰ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਲਿਖਿਆ ਹੋਇਆ ਹੈ।
ਗੁਰੂ ਪਿਆਰਿਓ, ਸੋ ਜਿਹੜਾ ਵੀ ਇਸ ਮੂਲ ਮੰਤਰ ਦਾ ਜਾਪ ਭਾਵਨਾ ਨਾਲ ਕਰਦਾ ਹੈ, ਗੁਰੂ ਨਾਨਕ ਸਾਹਿਬ ਉਹਦੀਆਂ ਹਰ ਪ੍ਰਕਾਰ ਦੀਆਂ ਭਾਵਨਾਵਾਂ ਪੂਰੀਆਂ ਕਰਦੇ ਆ। ਹਰ ਪ੍ਰਕਾਰ ਦੀ ਸਮੱਸਿਆ ਦਾ ਹੱਲ ਹੁੰਦਾ ਇਹਦੇ ਨਾਲ, ਜੇ ਕੋਈ ਮੂਲ ਮੰਤਰ ਦੇ ਨਾਲ, ਕਿਉਂਕਿ ਮੂਲ ਮੰਤਰ ਦੀ ਸ਼ਕਤੀ ਬੜੀ ਵੱਡੀ ਹੈ। ਕਿਸੇ ਪ੍ਰਕਾਰ ਦਾ ਦੁਨਿਆਵੀ ਮੰਤਰ ਇਸ ਮੂਲ ਮੰਤਰ ਦੇ ਸਾਹਮਣੇ ਨਹੀਂ ਖੜਦਾ, ਨਹੀਂ ਖੜਦਾ। ਜੇ ਕੋਈ ਭਾਵਨਾ ਦੇ ਨਾਲ ਇਹ ਘਰ ਵਿੱਚ ਵੀ ਜੇ ਆਪਾਂ ਕਿਤੇ ਚੌਵੀ ਘੰਟੇ ਇਹ ਚੱਲਦਾ ਰਹੇ ਨਾ ਮੂਲ ਮੰਤਰ, ਤੇ ਘਰ ਵਿੱਚ ਵੀ ਸੁੱਖ ਆ ਜਾਂਦੇ ਆ, ਕਲੇਸ਼ ਮੁੱਕ ਜਾਂਦੇ ਆ। ਇੰਨਾ ਮਹਾਨ ਹੈ ਮੂਲ ਮੰਤਰ ਦਾ ਜਾਪ। ਸਤਿਗੁਰੂ ਰਹਿਮਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।